ਪੰਜਾਬ ਨੂੰ ਖੁਸ਼ਹਾਲੀ ਤੇ ਤਰੱਕੀਆਂ ਤੇ ਲਿਜਾਣ ਦੇ ਮਕਸਦ ਦੇ ਨਾਲ ਅਤੇ ਗ੍ਰੀਨ ਔਰ ਕਲੀਨ એનર્ਜੀ ਦੇ ਮਕਸਦ ਦੇ ਨਾਲ ਰੀਨਿਊਏਬਲ એનર્ਜੀ ਦੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਾਡੇ ਪੀਡਾ ਡਿਪਾਰਟਮੈਂਟ ਦੇ ਥਰੂ ਕੀਤੇ ਜਾ ਰਹੇ ਨੇ ਜਿਹਦੇ ਤਹਿਤ ਇੱਕ ਨਵਾਂ ਲੈਂਡਮਾਰਕ ਹੈ ਜਿਹੜਾ ਉਹ ਅੱਜ ਪੀਡਾ ਨੇ ਤੈਅ ਕੀਤਾ ਜਿਸ ਦੇ ਵਿੱਚ 264 ਮੈਗਾਵਾਟ ਦੇ ਟੋਟਲ 66 ਪ੍ਰੋਜੈਕਟਸ 4 ਮੈਗਾਵਾਟ ਦੇ 66 ਪ੍ਰੋਜੈਕਟ ਨੇ ਜਿਹੜੇ ਉਹਦੇ ਲਈ ਅਸੀਂ ਬਿਡ ਕੀਤਾ ਸੀਗਾ ਤਾਂ ਕਿ ਪੂਰੇ ਪੰਜਾਬ ਦੇ ਵਿੱਚ ਜ ਜਿਹਦੇ ਨਾਲ ਸਸਤੀ ਔਰ ਰੀਨਿਊਏਬਲ એનર્ਜੀ ਜਿਹੜੀ ਉਹ ਤਿਆਰ ਕੀਤੀ ਜਾਵੇ ਤੇ ਮੈਨੂੰ ਇਹ ਦੱਸਦੇ ਹੋ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ ਜਿਹੜਾ ਉਹ ਮਿਲਿਆ तकरीबन 28 ਕੰਪਨੀਆਂ ਨੇ ਪਾਰਟਿਸਿਪੇਟ ਕੀਤਾ ਤੇ ਇਹਦਾ ਅੱਜ ਐਲਓਏ ਲੈਟਰ ਆਫ ਅਵਾਰਡ ਹੈ ਜਿਹੜਾ ਉਹ ਐਸਪੀ ਸੋਲਰ ਜਨਰੇਸ਼ਨਸ ਇੱਕ ਜਲਾਲਾਬਾਦ ਬੇਸਡ ਕੰਪਨੀ ਨੂੰ लेटर ऑफ अवार्ड ਹੈ ਜਿਹੜਾ ਉਹ ਦਿੱਤਾ ਹੈ 2 ਰੁਪਏ 38 ਪੈਸੇ ਪਰ ਯੂਨਟ 25 ਸਾਲ ਦੇ ਲਈ ਜਿਹੜਾ ਕਿ ਹੁਣ ਤੱਕ ਦਾ ਸਭ ਤੋਂ ਘੱਟ ਪਾਵਰ ਪਰਚੇਸ ਐਗਰੀਮੈਂਟ ਹੈ ਜਿਹੜਾ ਉਹਨਾਂ ਦੇ ਵਿੱਚੋਂ ਇੱਕ ਹੈ ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੀ ਤਰੱਕੀ ਦੇ ਲਈ ਪੰਜਾਬ ਦੀ ਬੇਸਡ ਕੰਪਨੀਆਂ ਤੇ ਲੋਕ ਹੀ ਐਂਟਰਪ੍ਰੈਨਰਸ ਨੇ ਜਿਹੜੇ ਉਹ 11 ਨੇ ਇਹ ਸਾਰੇ ਦੇ ਸਾਰੇ 68 ਪ੍ਰੋਜੈਕਟ ਨੇ ਜਿਹੜੇ 264 ਮੈਗਾਵਾਟ ਸੋਲਰ ਦੇ ਇਹ 31 ਦਸੰਬਰ 2025 ਤੱਕ ਲਾ ਕੇ ਤਿਆਰ ਹੋ ਜਾਣਗੇ ਸਬਸਟੇਸ਼ਨਸ ਦੇ ਉੱਪਰ ਤਾਂ ਕਿ ਪੰਜਾਬ ਦਾ ਪੁਹ ਇੱਕ ਨੂੰ ਹੋਰ ਸੁਨਹਿਰਾ ਬਣਾਇਆ ਜਾ ਸਕੇ ਸਸਤੀ ਔਰ ਗ੍ਰੀਨ ਔਰ ਕਲੀਨ એનર્ਜੀ ਦੇ ਨਾਲ ਸੋ ਐਸਪੀ ਸੋਲਰ ਤੋਂ ਵੀਪੀ ਸੋਲਰ ਦੇ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟੀਆਂ